ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਡਾਕਟਰ ਨਵਜੋਤ ਕੌਰ ਸਿੱਧੂ ਦੇ ਪਰਦੇ ਚੱਕ ਬਿਆਨਾਂ ਤੋਂ ਬਾਅਦ ਅਤੇ ਉਹਨਾਂ ਦੀ ਪਾਰਟੀ ਵਿੱਚੋਂ ਮੁਅੱਤਲੀ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਸਵਾਲ ਖੜ੍ਹਾ ਹੋ ਰਿਹਾ ਆ ਕਿ ਹੁਣ ਸਿੱਧੂ ਜੋੜੇ ਦਾ ਕੀ ਬਣੇਗਾ, ਸਿੱਧੂ ਜੋੜੇ ਦਾ ਸਿਆਸੀ ਭਵਿੱਖ ਕੀ ਹੋਵੇਗਾ? ਦੋਸਤੋ, ਅਗਰ ਸਿਆਸੀ ਵਿਸ਼ਲੇਸ਼ਣ ਕਰਨਾ ਹੋਵੇ ਜਾਂ ਸਰਵੇਖਣ ਕਰਨਾ ਹੋਵੇ ਤੇ ਇਹਦਾ ਸਭ ਤੋਂ ਵਧੀਆ ਸਾਧਨ ਹੁੰਦਾ ਪਿੰਡਾਂ ਦੇ ਸੱਥ। ਜਿਹੜੇ ਪਿੰਡਾਂ ਦੇ ਸੱਥਾਂ ਦੇ ਵਿੱਚ ਬਜ਼ੁਰਗ ਬੈਠੇ ਹੁੰਦੇ ਨੇ, ਉਹ ਕਿਸੇ ਵੀ ਸਿਆਸੀ ਮਾਹਿਰ ਤੋਂ ਘੱਟ ਨਹੀਂ ਹੁੰਦੇ। ਉਹਨਾਂ ਦੀਆਂ ਜਿਹੜੀਆਂ ਭਵਿੱਖਬਾਣੀਆਂ ਨੇ, ਬਿਲਕੁਲ ਸਹੀ ਸਾਬਤ ਹੁੰਦੀਆਂ ਨੇ। ਉਹਨਾਂ ਦੇ ਜਵਾਬ ਜਿਹੜੇ ਨੇ, ਉਹ ਬਿਲਕੁਲ ਸਟੀਕ ਹੁੰਦੇ ਨੇ। ਮੈਂ ਵੀ ਇਹਨਾਂ ਸਵਾਲਾਂ ਦੇ ਜਵਾਬ ਜਿਹੜੇ ਸਿੱਧੂ ਜੋੜੇ ਬਾਰੇ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ, ਉਹਨਾਂ ਦੇ ਜਵਾਬ ਲੈਣ ਵਾਸਤੇ ਪਿੰਡਾਂ ਦੀਆਂ ਸੱਥਾਂ ਵਿੱਚ ਗਿਆ ਤੇ ਪਿੰਡਾਂ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਨਾਲ ਗੱਲਬਾਤ ਕੀਤੀ। PUBLIC ਡੋਮੇਨ ਦੇ ਵਿੱਚ ਜਿਹੜੇ ਸਵਾਲ ਨੇ, ਉਹ ਇਹ ਨੇ ਕਿ ਕੀ ਸਿੱਧੂ ਜੋੜਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦਾ ਹੈ? ਜਦੋਂ ਇਹ ਸਵਾਲ ਬਜ਼ੁਰਗਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਬਿਲਕੁਲ ਇਹ ਸੰਭਵ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਚਿਰ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਵਿੱਚ ਬੈਠੇ ਨੇ, ਓਨੀ ਦੇਰ ਤੱਕ ਸਿੱਧੂ ਜੋੜੇ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਐਂਟਰੀ ਸੰਭਵ ਨਹੀਂ ਹੋ ਸਕਦੀ। ਦੂਜਾ ਸਵਾਲ ਉਹਨਾਂ ਨੂੰ ਇਹ ਕੀਤਾ ਗਿਆ ਕਿ ਕੀ ਸਿੱਧੂ ਜੋੜਾ ਨਵੀਂ ਪਾਰਟੀ ਬਣਾਏਗਾ, ਕਿਉਂਕਿ ਇਹ ਸਵਾਲ ਵੀ PUBLIC ਡੋਮੇਨ ਦੇ ਵਿੱਚ ਹੈ। ਲੋਕਾਂ ਵੱਲੋਂ ਇਹ ਗੱਲ ਵੀ ਕੀਤੀ ਜਾ ਰਹੀ ਹੈ ਕਿ ਸਿੱਧੂ ਜੋੜਾ ਨਵੀਂ ਪਾਰਟੀ ਬਣਾ ਸਕਦਾ ਹੈ। ਇਸ ਸਵਾਲ ਦੇ ਜਵਾਬ ਵਿੱਚ ਬਹੁਤੇ ਜਿਹੜੇ ਬਜ਼ੁਰਗ ਨੇ, ਉਹਨਾਂ ਨੇ ਇਹ ਕਿਹਾ ਕਿ ਨਵੀਂ ਪਾਰਟੀ ਬਣਾ ਕੇ ਉਹਨੂੰ ਸਫਲ ਕਰਨਾ, ਉਹਨੂੰ ਚਲਾਉਣਾ ਬੜਾ ਔਖਾ ਆ। ਇਹਦੇ ਲਈ ਅਰਬਾਂ ਰੁਪਏ ਦੇ ਫੰਡ ਚਾਹੀਦੇ ਨੇ ਤੇ ਮਜ਼ਬੂਤ ਜਿਹੜਾ ਆ ਉਹ ਸੰਗਠਨ ਚਾਹੀਦਾ ਆ, ਔਰ ਸਿੱਧੂ ਜੋੜੇ ਦੇ ਕੋਲ ਇੰਨਾ ਪੈਸਾ ਨਹੀਂ ਹੈ ਕਿ ਉਹ ਪਾਰਟੀ ਨੂੰ ਸਫਲਤਾਪੂਰਵਕ ਚਲਾ ਸਕਣ। ਪਰ ਥੋੜ੍ਹੇ ਜਿਹੇ ਬਜ਼ੁਰਗ ਇਹ ਵੀ ਕਹਿ ਰਹੇ ਸੀ ਕਿ ਜਦੋਂ ਸਿੱਧੂ ਜੋੜੇ ਨੂੰ ਕਿਤੇ ਸਹਾਰਾ ਨਾ ਮਿਲਿਆ ਤਾਂ ਉਹ ਨਵੀਂ ਪਾਰਟੀ ਜ਼ਰੂਰ ਬਣਾਉਣਗੇ। ਨਵੀਂ ਪਾਰਟੀ ਬਣਾਉਣੀ ਔਖੀ ਹੈ, ਪਰ ਉਹਨਾਂ ਵਾਸਤੇ ਨਾਮੁਮਕਿਨ ਨਹੀਂ ਹੈ। ਔਰ ਤੀਜਾ ਸਵਾਲ ਇਹ ਸੀ ਕਿ 19 ਦਸੰਬਰ ਨੂੰ ਪ੍ਰਿਯੰਕਾ ਗਾਂਧੀ ਨੇ ਨਵਜੋਤ ਸਿੰਘ ਸਿੱਧੂ ਨੂੰ ਮਿਲਣ ਦਾ ਸਮਾਂ ਦਿੱਤਾ ਹੈ। ਨਵਜੋਤ ਸਿੰਘ ਸਿੱਧੂ ਦੀ 19 ਦਸੰਬਰ ਨੂੰ ਪ੍ਰਿਯੰਕਾ ਗਾਂਧੀ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਪ੍ਰਿਯੰਕਾ ਗਾਂਧੀ ਇਸ ਸਾਰੇ ਕਲੇਸ਼ ਨੂੰ ਨਿਬੇੜ ਦੇਵੇਗੀ ਤੇ ਸਿੱਧੂ ਜੋੜਾ ਕਾਂਗਰਸ ਵਿੱਚ ਹੀ ਰਹੇਗਾ। ਇਹ ਸਵਾਲ ਜਦੋਂ ਸੱਥਾਂ 'ਚ ਬੈਠੇ ਬਜ਼ੁਰਗਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਹ ਵੀ ਬੜਾ ਔਖਾ ਆ ਕਿ ਸਿੱਧੂ ਜੋੜਾ ਕਾਂਗਰਸ ਵਿੱਚ ਹੀ ਰਹੇ, ਇਹ ਹੋਣਾ ਸੰਭਵ ਨਹੀਂ ਹੈ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਨੇ ਰਾਜਾ ਵੜਿੰਗ ਜਿਹੜੇ ਸੂਬਾ ਪ੍ਰਧਾਨ ਨੇ, ਉਹਨਾਂ ਸਮੇਤ ਸਾਰੇ ਹੀ ਵੱਡੇ ਲੀਡਰਾਂ ਦੇ ਉੱਤੇ ਇਲਜ਼ਾਮ ਲਗਾਏ ਸੀ।
ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਇੱਥੋਂ ਤੱਕ ਕਿਹਾ ਸੀ ਕਿ ਇਹ ਜਿਹੜੇ ਚਾਰ ਪੰਜ ਨੇਤਾ ਨੇ, ਇਹਨਾਂ ਨੇ ਪਾਰਟੀ ਨੂੰ ਬਰਬਾਦ ਕਰਕੇ ਰੱਖ ਦਿੱਤਾ ਆ। ਤੇ ਉਹਨਾਂ ਦੇ ਬਿਆਨਾਂ ਤੋਂ ਬਾਅਦ, ਜਿਹੜੇ ਉਹਨਾਂ ਨੇ ਵਿਵਾਦਿਤ ਬਿਆਨ ਦਿੱਤੇ, ਉਹਨਾਂ ਤੋਂ ਬਾਅਦ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਚੋਂ ਮੁਅੱਤਲ ਕਰ ਦਿੱਤਾ ਸੀ। ਔਰ ਇਹਨਾਂ ਬਿਆਨਾਂ ਕਰਕੇ ਜਿਹੜੇ ਸੀਨੀਅਰ ਆਗੂ ਨੇ ਪੰਜਾਬ ਦੇ, ਉਹ ਕਦੇ ਵੀ ਨਹੀਂ ਚਾਹੁਣਗੇ ਕਿ ਸਿੱਧੂ ਜੋੜਾ ਵਾਪਸ ਕਾਂਗਰਸ ਪਾਰਟੀ ਦੇ ਵਿੱਚ ਹੀ ਕੰਮ ਕਰੇ। ਇਹ ਬਹੁਤ ਹੀ ਔਖਾ ਤੇ ਨਾਮੁਮਕਿਨ ਹੈ। ਪਰ ਕੁਝ ਥੋੜ੍ਹੇ ਜਿਹੇ ਬਜ਼ੁਰਗ ਇਹ ਵੀ ਕਹਿੰਦੇ ਨੇ ਕਿ ਹਾਈ ਕਮਾਂਡ ਜਿਹੜੀ ਹੈ ਉਹ ਮਸਲੇ ਦਾ ਹੱਲ ਕਰ ਸਕਦੀ ਹੈ। ਹਾਈ ਕਮਾਂਡ ਦੀ ਗੱਲ ਜਿਹੜੀ ਹੈ ਸਾਰੇ ਲੀਡਰਾਂ ਨੂੰ ਮੰਨਣੀ ਪੈਂਦੀ ਹੈ ਤੇ ਇਹ ਕਲੇਸ਼ ਹੱਲ ਕਰ ਲਿਆ ਜਾਵੇਗਾ। ਹੁਣ ਦੋਸਤੋ, ਆਉਣ ਵਾਲੇ ਦਿਨ ਜਿਹੜੇ ਨੇ, ਪੰਜਾਬ ਦੀ ਸਿਆਸੀ ਹਵਾ ਜਿਹੜੀ ਆ, ਬੜੀ ਤਬਦੀਲੀਆਂ ਆਉਣ ਵਾਲੀਆਂ ਨੇ ਉਹਦੇ ਵਿੱਚ, ਔਰ ਖਾਸ ਕਰਕੇ ਕਾਂਗਰਸ ਪਾਰਟੀ ਦੀ ਜਿਹੜਾ ਸਿਆਸੀ ਭਵਿੱਖ ਹੈ, ਇਹਦੇ ਵਿੱਚ ਕਾਫੀ ਜਿਹੜੇ ਸਵਾਲ ਖੜ੍ਹੇ ਹੋ ਰਹੇ ਨੇ ਤੇ ਕਾਫੀ ਕੁਝ ਨਵਾਂ ਹੋਣ ਵਾਲਾ ਆ। ਕਾਂਗਰਸ ਪਾਰਟੀ ਕਦੇ ਇੰਜ ਲੱਗ ਰਿਹਾ ਸੀ ਕਿ ਪੰਜਾਬ 'ਚ ਸਰਕਾਰ ਬਣਾਏਗੀ, ਪਰ ਅਜਿਹੀ ਹਵਾ ਚੱਲੀ ਇਹਨਾਂ ਦੇ ਆਪਣੇ ਜਿਹੜੇ ਅੰਦਰੂਨੀ ਕਲੇਸ਼ ਕਰਕੇ ਤੇ ਚਾਰ ਚਾਰ ਪੰਜ ਪੰਜ ਜਿਹੜੇ ਲੀਡਰ ਨੇ ਮੁੱਖ ਮੰਤਰੀ ਦੀ ਕੁਰਸੀ ਵੱਲ ਧਿਆਨ ਰੱਖੀ ਬੈਠੇ ਨੇ, ਝਾਕ ਲਾਈ ਬੈਠੇ ਨੇ ਮੁੱਖ ਮੰਤਰੀ ਬਣਨ ਦੀ, ਉਹਨਾਂ ਕਰਕੇ ਪਾਰਟੀ ਜਿਹੜੀ ਆ ਕਮਜ਼ੋਰ ਹੋਈ ਆ। ਔਰ ਆਉਣ ਵਾਲੇ ਦਿਨ ਜਿਹੜੇ ਨੇ ਉਹ ਬੜੇ ਦਿਲਚਸਪ ਹੋਣਗੇ ਕਿ ਹਾਈ ਕਮਾਂਡ ਜਿਹੜੀ ਆ ਉਹ ਪੰਜਾਬ ਦੀ ਕਾਂਗਰਸ ਨੂੰ ਫਿਰ ਸੰਗਠਿਤ ਕਰ ਲਵੇਗੀ, ਕਿ ਸਿੱਧੂ ਜੋੜਾ ਕਾਂਗਰਸ ਵਿੱਚ ਰਹੇਗਾ ਜਾਂ ਨਵੀਂ ਪਾਰਟੀ ਬਣਾਏਗਾ ਜਾਂ ਭਾਜਪਾ 'ਚ ਜਾਏਗਾ। ਇਹ ਥੋੜ੍ਹੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲੇਗਾ। ਸਮੇਂ ਦੀ ਉਡੀਕ ਕਰਦੇ ਹਾਂ, ਦੇਖਦੇ ਹਾਂ ਕਿ ਸਿੱਧੂ ਜੋੜੇ ਦਾ ਭਵਿੱਖ ਕੀ ਹੋਵੇਗਾ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।